ਕਿਸਾਨ ਜਥੇਬੰਦੀਆਂ ਵੱਲੋਂ 30 ਦਸੰਬਰ ਨੂੰ ਦਿੱਤੀ ਗਈ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਆਗੂਆਂ ਦੀ Guru Nanak Mini Bus Operator Welfare Association ਦੇ ਮੈਂਬਰਾਂ ਨਾਲ ਇੱਕ ਅਹਿਮ ਮੀਟਿੰਗ ਬੱਸ ਸਟੈਂਡ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਹਾਜ਼ਰ ਹੋਏ। ਮੀਟਿੰਗ ਦੌਰਾਨ ਜਿੱਥੇ ਆਗੂਆਂ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਜਿੱਥੇ ਅਹਿਮ ਵਿਚਾਰ ਚਰਚਾ ਕੀਤੀ, ਉੱਥੇ ਸਤਨਾਮ ਸਿੰਘ ਸਾਹਨੀ ਨੇ ਸਮੂਹ ਬੱਸ ਆਪਰੇਟਰਾਂ ਨੂੰ ਇਸ ਪੰਜਾਬ ਬੰਦ ਦੀ ਕਾਲ ਦਾ ਸਮਰਥਨ ਦੇਣ ਦੀ ਵੀ ਗੱਲ ਆਖੀ। ਉਨ੍ਹਾਂ ਕਿਹਾ ਕਿ ਸਮੂਹ ਬੱਸ ਆਪਰੇਟਰਾਂ ਵੱਲੋਂ ਭਰੋਸਾ ਦਿਵਾਇਆ ਗਿਆ ਹੈ ਕਿ ਉਹ ਪੰਜਾਬ ਬੰਦ ਦੀ ਕਾਲ ਦਾ ਪੂਰਨ ਸਮਰਥਨ ਕਰਦੇ ਨੇ ਤੇ ਕਿਸਾਨਾਂ ਨਾਲ ਮਿਲ ਕੇ ਇਸ ਰੋਸ ਪ੍ਰਦਰਸ਼ਨ ਵਿੱਚ ਆਪਣੀ ਸ਼ਮੂਲੀਅਤ ਨੂੰ ਯਕੀਨੀ ਬਣਾਉਣਗੇ। ਉਨ੍ਹਾਂ ਹੋਰਨਾਂ ਇਲਾਕਾ ਵਾਸੀਆਂ ਨੂੰ ਵੀ 30 ਦਸੰਬਰ ਨੂੰ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਇਸ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ।
ਕਰੀਏ। ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੀ ਪੂਰਤੀ ਲਈ ਜਿਹੜਾ ਸ਼ੰਭੂ ਤੇ ਖਨੌਰੀ ਵਿਖੇ ਅੰਦੋਲਨ ਚੱਲ ਰਿਹਾ, ਉਹਦੇ ਸਮਰਥਨ ਲਈ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਇੱਕ ਮਹੀਨੇ ਤੋਂ ਵੱਧ ਸਮੇਂ ਦੇ ਵਿੱਚ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਪੂਰਨ ਹਮਾਇਤ ਲਈ ਦੁਆਬਾ ਦੇ ਜਿਹੜੇ ਟਰਾਂਸਪੋਰਟਰ ਵੀਰ ਨੇ ਸਾਡੇ ਫਗਵਾੜੇ ਦੇ ਬੱਸ ਆਪਰੇਟਰ ਯੂਨੀਅਨ, ਉਹਨਾਂ ਨਾਲ ਮੀਟਿੰਗ ਕਰਨ ਲਈ ਬੱਸ ਸਟੈਂਡ ਫਗਵਾੜਾ ਪਹੁੰਚੇ ਆ ਔਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਰੇ ਬੱਸ ਆਪਰੇਟਰ ਯੂਨੀਅਨ ਦਾ, ਸਾਰੇ ਟਰਾਂਸਪੋਰਟਰ ਵੀਰਾਂ ਦਾ। ਉਹਨਾਂ ਨੇ ਇਸ ਬੰਦ ਦਾ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਉਹ ਮੁਕੰਮਲ ਜਿਹੜਾ ਪੰਜਾਬ ਬੰਦ ਦੇ ਵਿੱਚ ਉਹ ਸ਼ਾਮਲ ਹੋਣਗੇ। ਸਾਰੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇ ਐਸਕੇਐਮ ਵੱਲੋਂ, ਨਾਨ ਪੋਲੀਟੀਕਲ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸ਼ਹਿਰ ਦੇ ਜਿੰਨਾ ਵਪਾਰੀ ਭਾਈਚਾਰਾ, ਦੁਕਾਨਦਾਰ ਵੀਰ ਆ, ਵਿਦਿਆਰਥੀ ਵਰਗ ਆ, ਜਿੰਨੇ ਆੜ੍ਹਤੀ ਵਰਗ ਆ, ਦੋਧੀ ਯੂਨੀਅਨ, ਟਰਾਂਸਪੋਰਟ ਯੂਨੀਅਨ, ਔਰ ਸਭ ਨੂੰ ਅਪੀਲ ਕਰਦੇ ਹਾਂ ਕਿ 30 ਤਰੀਕ ਦੇ ਜਿਹੜਾ ਮੁਕੰਮਲ ਪੰਜਾਬ ਬੰਦ ਹੈ, ਉਹਦੇ 'ਚ ਸ਼ਾਮਲ ਹੋਵੋ। ਜੀਟੀ ਰੋਡ ਫਗਵਾੜਾ ਦੇ ਵਿਖੇ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਜੀਟੀ ਰੋਡ ਜਾਮ ਹੋਊਗਾ ਤੇ ਸਾਰਿਆਂ ਨੂੰ ਉਹਦੇ 'ਚ ਪਹੁੰਚਣ ਦੀ ਅਪੀਲ ਕਰਦੇ ਹਾਂ। ਸਾਰੇ ਭਾਈਚਾਰਿਆਂ ਤੋਂ ਅਸੀਂ ਸਮਰਥਨ ਦੀ ਆਸ ਕਰਦੇ ਹਾਂ ਔਰ ਅਪੀਲ ਕਰਾਂਗੇ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੀਏ, ਆਪਸੀ ਭਾਈਚਾਰੇ ਦਾ ਸਬੂਤ ਦੇ ਕੇ ਇਸ ਬੰਦ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਧਰ Guru Nanak Mini Bus Operator Welfare Association ਦੇ ਮੈਂਬਰਾਂ ਨੇ ਯੂਨੀਅਨ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਕਿਸਾਨ ਜਥੇਬੰਦੀਆਂ ਦੇ ਹੱਕ ਵਿੱਚ ਇਸ ਪੰਜਾਬ ਬੰਦ ਦੀ ਕਾਲ ਦੌਰਾਨ ਆਪਣੀਆਂ ਬੱਸਾਂ ਨੂੰ ਬੰਦ ਰੱਖ ਕੇ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਅਤੇ ਬੱਸ ਆਪਰੇਟਰ ਦੇ ਆਗੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਅਸੀਂ ਕਿਸਾਨ ਯੂਨੀਅਨ ਨਾਲ ਸਾਡੀ ਮੀਟਿੰਗ ਹੋਈ ਆ। ਜਿਹੜਾ ਕਿਸਾਨ ਸੰਘਰਸ਼ ਚੱਲ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਬੀਜੇਪੀ ਸਰਕਾਰ ਨੇ ਸਾਡੇ ਕਿਸਾਨਾਂ ਭਾਈਆਂ ਨਾਲ ਕਿੱਦਾਂ ਧੱਕਾ ਕੀਤਾ ਔਰ ਬਾਰ-ਬਾਰ ਇਸ ਧੱਕੇ ਦੇ ਅਸੀਂ ਥੱਲੇ ਆ ਰਹੇ ਹਾਂ ਇਹਨਾਂ ਦੇ। ਸੋ ਅਸੀਂ ਰਲ ਕੇ ਸਮੂਹ ਟਰਾਂਸਪੋਰਟਰਾਂ ਨੇ ਫੈਸਲਾ ਲਿਆ ਕਿ ਅਸੀਂ 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੱਗ ਕੇ 4 ਵਜੇ ਤੱਕ ਬੱਸਾਂ ਦੀ ਮੁਕੰਮਲ ਇਹਨਾਂ ਨੂੰ ਬੰਦ ਰੱਖਾਂਗੇ ਔਰ ਕਿਸਾਨਾਂ ਦੇ ਨਾਲ ਅਸੀਂ ਸੰਘਰਸ਼ ਤੇ ਸ਼ੂਗਰ ਮਿੱਲ ਚੌਂਕ ਦੇ ਵਿੱਚ ਅਸੀਂ ਬੈਠਾਂਗੇ, ਤਾਂ ਕਿ ਕੇਂਦਰ ਦੀ ਜਿਹੜੀ ਅੰਨ੍ਹੀ ਬੋਲੀ ਸਰਕਾਰ ਆ, ਉਹਦੇ ਅਸੀਂ ਜਿਹੜੇ ਕੰਨ ਖੋਲ੍ਹ ਸਕੀਏ ਅਤੇ ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾਈਏ, ਕਿਉਂਕਿ ਅੱਜ ਸੰਘਰਸ਼ ਦੇ ਵਿੱਚ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਆ। ਉਹਨਾਂ ਦੀ ਕਿੰਨੀ ਵੱਡੀ ਕੁਰਬਾਨੀ ਆ, ਸਾਡੇ ਕਿਸਾਨਾਂ ਦੀ ਕਿੰਨੀ ਵੱਡੀ ਕੁਰਬਾਨੀ ਆ। ਅੱਜ ਅਸੀਂ ਜੇ ਰੋਟੀ ਖਾਂਦੇ ਆ, ਉਹ ਕਿਸਾਨਾਂ ਦੀ ਬਦੌਲਤ ਖਾਂਦੇ ਆ। ਪਰ ਅਸੀਂ ਕਿਸਾਨਾਂ ਦਾ ਜਿਹੜਾ ਸਾਰੇ ਰਲ ਮਿਲ ਕੇ ਸਾਥ ਦਈਏ, ਚਾਹੇ ਉਹ ਬੱਸਾਂ ਵਾਲੇ, ਡਰਾਈਵਰ, ਕੰਡਕਟਰ, ਸਾਰਿਆਂ ਨੂੰ ਬੇਨਤੀ ਆ ਕਿ ਉਹ ਮੁਕੰਮਲ ਤੌਰ 'ਤੇ ਚੱਕਾ ਬੰਦ ਕਰਕੇ ਸ਼ੂਗਰ ਮਿਲ ਚੌਂਕ ਦੇ ਵਿੱਚ ਆਉਣ। ਧੰਨਵਾਦ।